ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਕੌਣ ਆਵੇਗਾ ਹੱਕ ਦੇ ਵਿੱਚ ਬਿਕਰਮ ਸਿੰਘ Majithia ਦੇ? ਇੱਕ ਪਾਸੇ ਗਨੀਵ ਕੌਰ ਉਹਨਾਂ ਦੀ ਧਰਮ ਪਤਨੀ ਵੱਲੋਂ ਕਨਵਿੰਸ ਕੀਤਾ ਜਾ ਰਿਹਾ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਤੇ ਸਿਕੰਦਰ ਸਿੰਘ ਮਲੂਕਾ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ, ਇਹ ਸਾਰੇ ਹੀ ਲੋਕ ਆਪਣਾ ਪੈਰ ਪਿੱਛੇ ਹਟਾਉਂਦੇ ਨਜ਼ਰ ਆ ਰਹੇ ਨੇ। ਕੋਈ ਨਹੀਂ ਇਸ ਟਾਈਮ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਦੇ ਵਿੱਚ ਸਾਹਮਣੇ ਆ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਨਸ਼ਾ ਤਸਕਰਾਂ ਦੇ ਜੋ ਵੇਚਦੇ ਨੇ, ਜੋ ਨਸ਼ਾ ਤਸਕਰਾਂ ਕਰਦੇ ਨੇ, ਜਿਨ੍ਹਾਂ ਨੇ ਆਮਦਨ ਤੋਂ ਵੱਧ ਜਾਇਦਾਦਾਂ ਬਣਾਈਆਂ ਨੇ, ਉਹਨਾਂ ਦੇ ਵਿੱਚ ਆਏ ਤਾਂ ਉਹ ਵੀ ਲੋਕ ਫਸ ਸਕਦੇ ਨੇ। ਉਹਨਾਂ ਦੇ ਨਾਲ ਜੋ ਪ੍ਰਧਾਨ ਰਮਨ ਅਰੋੜਾ ਨੇ, ਉਹਨਾਂ ਨੇ ਵੀ ਇਹੀ ਬਿਆਨ ਦਿੱਤਾ ਕਿ ਜਿਹੜਾ ਨਸ਼ਾ ਤਸਕਰ ਕਰਦਿਆਂ ਦੇ ਵਿੱਚ ਬੋਲੇਗਾ, ਕਿਉਂਕਿ ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ, ਇਸ ਉੱਤੇ ਜੋ ਨਸ਼ਾ ਵੇਚੇਗਾ ਤਾਂ ਉਸ ਨੂੰ ਵੀ ਫੜ ਲਿਆ ਜਾਵੇਗਾ ਜਾਂ ਉਸ ਉੱਤੇ ਵੀ ਵੱਡੀ ਕਾਰਵਾਈ ਕਰਵਾਈ ਜਾਏਗੀ। ਤਾਂ ਪੰਜਾਬ ਦੇ ਜੋ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਵਿੱਚ ਜੋ ਬਿਕਰਮ ਸਿੰਘ Majithia ਹੈ, ਉਹਨਾਂ ਦੇ ਹੱਕ ਦੇ ਵਿੱਚ ਹੁਣ ਕੋਈ ਵੀ ਬੋਲਦਾ ਦਿਖਾਈ ਨਹੀਂ ਦੇ ਰਿਹਾ। ਕੌਣ ਖੜੇਗਾ ਬਿਕਰਮ ਸਿੰਘ Majithia ਨਾਲ, ਬਹੁਤ ਵੱਡਾ ਸਵਾਲ ਖੜਾ ਹੋ ਰਿਹਾ ਹੈ। ਇਸ ਟਾਈਮ ਉਹਨਾਂ ਦੀ ਆਪਣੀ ਪਾਰਟੀ ਹਰ ਤਰੀਕੇ ਨਾਲ ਖੇਜ ਕਰਦੀ ਨਜ਼ਰ ਆ ਰਹੀ ਹੈ, ਪਿੱਛੇ ਹਟਦੀ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਵਾਰ-ਵਾਰ ਬੱਚੇ-ਬੱਚੇ ਤੋਂ ਵੀ ਇਹ ਸੁਣਨ ਵਿੱਚ ਆਇਆ ਕਿ ਜੋ ਚਿੱਟੇ ਦੀ ਦੇਣ ਹੈ, ਉਹ ਬਿਕਰਮ ਸਿੰਘ Majithia ਨੇ ਦਿੱਤੀ ਹੈ। ਜੇਕਰ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਜੇਕਰ ਨਸ਼ਾ ਤਸਕਰੀ ਵਾਲਿਆਂ ਦਾ ਸਾਥ ਦਿੰਦਾ ਕੋਈ ਨਜ਼ਰ ਆਇਆ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਪਿੱਛੇ ਹਟਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਆਪਣੇ ਜੋ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਜਦੋਂ ਪਿੱਛੇ ਨਜ਼ਰ ਆ ਰਹੇ ਨੇ ਤਾਂ ਉਸ ਤੋਂ ਵੱਡਾ ਕੌਣ ਹੋ ਸਕਦਾ ਹੈ? ਤੇ ਬਹੁਤ ਹੀ ਵੱਡਾ ਸਵਾਲ ਖੜਾ ਹੋ ਗਿਆ ਹੈ ਕਿ ਹੁਣ ਬਿਕਰਮ ਸਿੰਘ Majithia ਦੇ ਹੱਕ ਦੇ ਵਿੱਚ ਕੌਣ ਆਵੇਗਾ। ਇੱਕ ਪਾਸੇ ਉਹਨਾਂ ਦੀ ਪਤਨੀ ਵੱਲੋਂ ਕਨਵਿੰਸ ਕੀਤਾ ਜਾ ਰਿਹਾ ਹੈ, ਉਹਨਾਂ ਦੇ ਜੋ ਆਪਣੇ ਵਕੀਲ ਨੇ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਇਹੋ ਜਿਹਾ ਕੋਈ ਸਬੂਤ ਹੀ ਨਹੀਂ ਪੇਸ਼ ਕਰ ਰਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਲੇਕਿਨ ਦੂਸਰੇ ਪਾਸੇ ਆਪਣੇ ਹੀ ਉਹਨਾਂ ਦੀ ਪਾਰਟੀ ਦੇ ਮੈਂਬਰ ਕੁਝ ਵੀ ਬੋਲਦੇ ਨਜ਼ਰ ਨਹੀਂ ਆ ਰਹੇ। ਲੇਕਿਨ ਹੁਣ ਇੱਕ ਬੜਾ ਵੱਡਾ ਬਿਆਨ ਦਿੱਤਾ ਗਿਆ ਹੈ ਜੋ ਆਮ ਆਦਮੀ ਦੇ ਮੌਜੂਦਾ ਵਿਧਾਇਕ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਇੱਕ ਬਹੁਤ ਵੱਡੇ ਮੌਜੂਦਾ ਵਿਧਾਇਕ ਦਾ ਜੋ ਹੈ Majithia ਦੇ ਹੱਕ ਦੇ ਵਿੱਚ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜੋ ਆਮ ਆਦਮੀ ਪਾਰਟੀ ਤੋਂ ਨੇ। ਗੱਲ ਕਰਦੇ ਹਾਂ ਜੀ ਹਰਦੀਪ ਸਿੰਘ Dimpy Dhillon.
ਮੈਂ Majithia ਦੇ ਬਹੁਤ ਕਰੀਬ ਨਹੀਂ ਰਿਹਾ। ਉਹ ਕਹਿ ਰਹੇ ਨੇ ਕਿ ਮੈਂ Majithia ਦੇ ਬਹੁਤਾ ਕਰੀਬ ਨਹੀਂ ਰਿਹਾ ਕਿ ਮੈਨੂੰ ਹਰ ਗੱਲ ਦਾ ਪਤਾ ਹੋਵੇ, ਪਾਰਟੀ ਦਾ ਚ ਜ਼ਰੂਰ ਸੀ। ਉਦੋਂ ਤਾਂ ਕੋਈ ਗੱਲ ਨਹੀਂ ਲੱਗੀ, ਪਰ ਹੁਣ ਲੱਗਦਾ ਜਿਵੇਂ ਕਿ ਸਬੂਤ ਆ ਰਹੇ ਨੇ। ਉਹ ਗੱਲ ਦੋਗਲੀ ਗੱਲ ਦੇ ਨਜ਼ਰ ਆ ਰਹੇ ਨੇ, ਦੋ ਪਾਸੇ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਮੈਨੂੰ ਗੱਲ ਉਸ ਟਾਈਮ ਤਾਂ ਨਹੀਂ ਲੱਗੀ ਕਿ ਪਾਰਟੀ ਦੇ ਵਿੱਚ ਕੁਝ ਅਜਿਹਾ ਹੋ ਰਿਹਾ ਸੀ, ਲੇਕਿਨ ਹੁਣ ਸ਼ਾਇਦ ਸਬੂਤ ਆ ਰਹੇ ਨੇ। ਹਾਲਾਂਕਿ ਸਬੂਤ ਕੋਈ ਪੇਸ਼ ਨਹੀਂ ਕੀਤਾ ਗਿਆ, ਹਾਲਾਂਕਿ ਨਸ਼ਾ ਤਸਕਰੀ ਦੇ ਉੱਤੇ ਕੋਈ ਸਬੂਤ ਪੇਸ਼ ਨਹੀਂ ਕੀਤਾ ਗਿਆ ਜਾਂ ਉਹਨਾਂ ਉੱਤੇ ਵੱਧ ਜਾਇਦਾਦ ਦਾ ਚਾਰਜ ਲੱਗਾ ਹੋਇਆ ਹੈ, ਲੇਕਿਨ Dimpy Dhillon ਨੇ ਜਿਹੜੇ ਉਹ ਬਿਆਨ ਦਿੰਦੇ ਨਜ਼ਰ ਆ ਰਹੇ ਨੇ ਹੱਕ ਦੇ ਵਿੱਚ, ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਸੀਨੀਅਰ ਆਗੂ ਨੇ ਬਿਕਰਮ ਸਿੰਘ Majithia ਦੇ ਹੱਕ ਵਿੱਚ ਉਹ ਦੇ ਰਹੇ ਨੇ, ਲੇਕਿਨ ਉਹਨਾਂ ਦੀ ਗੱਲ ਬੜੀ ਸਮਝਣ ਯੋਗ ਹੈ ਕਿ ਉਹ ਡਬਲ ਮੀਨਿੰਗ ਵਿੱਚ ਗੱਲ ਕਿਉਂ ਕਰ ਰਹੇ ਨੇ, ਡਬਲ ਸਾਈਡ ਕਿਉਂ ਲੈ ਰਹੇ ਨੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਪੇਸ਼ ਹੋਵਾਂਗੇ। ਧੰਨਵਾਦ।